ਹਾਏ ਮੈਨੂੰ ਕਹਿੰਦੀ ਸੀ ਆਉਂਦਾ। ਹਾਏ ਮੈਨੂੰ ਮੇਰਾ ਇੱਕੋ ਸਹਾਰਾ ਕਿਉਂ ਲੈ ਗਿਆ ਰੱਬਾ ਖੋ ਕੇ?
ਹਾਂਜੀ।
ਉਹਦਾ ਟੱਬਰ ਮਾਂ ਨਾ ਪੇ ਘਰ ਵਾਲਾ ਮੇਰਾ ਮੁੱਕਿਆ ਪਿਆ ਆ। ਚਾਰ ਚਾਰ ਭੈਣਾਂ ਸੀਗੀਆਂ, ਸਾਡਾ ਕੋਈ ਨਹੀਂ ਹੈਗਾ।
ਐਕਸੀਡੈਂਟ ਕਿੱਦਾਂ ਹੋਇਆ ਬੀਬੀ ਜੀ?
ਸਾਨੂੰ ਨੀ ਕੁਛ ਪਤਾ ਹੈਗਾ। ਕਿਰਾਇਆ ਚੱਲਾ ਸੀਗਾ ਮੋਟਰਸਾਈਕਲ ਤੇ, ਗੱਡੀ ਉੱਤੇ ਚੜਾਤੀ, ਮਾਰ ਚੜਿਆ ਨੇ, ਦੇਖਿਆ ਨੀ।
ਕਾਹਤੇ ਸੀਗਾ ਮੁੰਡਾ?
ਆਵੇ ਅਸੀਂ ਇਕੱਲੇ ਰਹਿ ਗਏ, ਸਾਡਾ ਕੋਈ ਨਹੀਂ ਹੈਗਾ।
ਕਿੰਨੀ ਕੁ ਉਮਰ ਦਾ ਹੈ ਮੁੰਡਾ?
ਚਾਲੀ ਕੁ ਸਾਲ ਦੀ ਹੋਣੀ ਆ।
ਬੱਚੇ ਕਿੰਨੇ ਉਹਦੇ?
ਇੱਕ ਕੁੜੀ ਆ ਜੀ। ਸਾਡੇ ਘਰ ਕੋਈ ਮੁੰਡਾ ਨਹੀਂ ਰਹਿ ਗਿਆ ਸਾਡਾ, ਮੇਰਾ ਭਰਾ ਇਕੱਲਾ ਸੀ।
ਕਿੰਨੀਆਂ ਭੈਣਾਂ ਦਾ ਭਰਾ ਸੀ?
ਕਿਰਾਏ ਤੇ ਅਸੀਂ ਰਹਿੰਦੇ ਆ ਭਰਾਵਾ, ਸਾਡਾ ਘਰ ਆਪਣਾ ਵੀ ਹੈ ਨਹੀਂ।
ਇਹਦੇ ਵਿੱਚ ਇੱਕ ਹਤੇਸ਼ ਸ਼ਰਮਾ ਸਨ ਆਫ ਰਵਿੰਦਰ ਸ਼ਰਮਾ, ਵਾਸੀ ਪਠਾਨਕੋਟ ਦਾ ਇਹ ਰਹਿਣ ਵਾਲਾ ਹੈ ਤੇ ਗ- ਅਹ ਗੁੜਗਾਉਂ ਨੌਕਰੀ ਕਰਦਾ। ਇਹ ਆਪਣੇ ਪਰਿਵਾਰ ਸਮੇਤ ਐਚ ਆਰ ਛੱਬੀ ਐਫ ਵੀ ਚੁਰਾਸੀ ਸਤਾਰਾਂ ਗੱਡੀ ਤੇ ਜਾ ਰਿਹਾ ਸੀਗਾ ਗੁਰਾਇਆ ਸਾਈਡ ਤੋਂ ਗੁੜਗਾਉਂ ਨੂੰ। ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ। ਮੋਟਰਸਾਈਕਲ ਨੰਬਰ ਪੀ ਵੀ ਸੈਂਤੀ ਕੇ ਪੰਤਾਲੀ ਇਕਿਆਸੀ ਹੀਰੋ ਸਪਲੈਂਡਰ ਆ, ਜੋ ਜਸਪ੍ਰੀਤ ਕੌਰ ਰੁੜਕਾ ਖੁਰਦ ਦੇ ਨਾਂ ਤੇ ਇਹਦੀ ਆਰਸੀ ਆ। ਤੇ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਕੌਣ ਆ ਨੂੰ। ਜਿਹੜੀ ਆ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਪਹੁੰਚਾਤੀ ਆ। ਇਹਦੇ ਵਾਰਸਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਐਕਸੀਡੈਂਟ ਕਿੱਦਾਂ ਹੋਇਆ ਜੀ? ਕੋਈ ਲੱਗਾ ਪਤਾ, ਪਿੱਛੋਂ ਹਿੱਟ ਹੋਈ ਹੈ, ਕਿੱਦਾਂ ਹੋਇਆ?
ਇਹਦੀ ਜਿਹੜਾ ਆ, ਮੈਂ ਰਾਹਗੀਰਾਂ ਦੇ ਦੱਸਣ ਮੁਤਾਬਕ ਜਿਹੜੀ ਆ ਜਿਹੜੀ ਆ ਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ। ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲੱਗੂ ਵੀ ਕਿੱਦਾਂ ਹੋਇਆ।
ਬੰਦੇ ਦੀ ਡੈਥ ਹੋ ਗਈ ਹੈ ਜੀ?
ਹਾਂਜੀ, ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ ਆ।
ਹੂੰ, ਕਿੰਨੀ ਕੁ ਉਮਰ ਲੱਗਦੀ ਜੀ ਬੰਦੇ ਦੀ?
ਉਮਰ ਉਹਦੀ ਹੈਗੀ ਆ ਪੈਂਹਠ ਕੁ ਸਾਲ ਦੀ, ਸੱਠ ਪੈਂਹਠ ਸਾਲ ਦੀ, ਸਰਦਾਰ ਆ।
ਸ਼ਨਾਖਤ ਹਲੇ ਹੋਈ ਨਹੀਂ ਜੀ ਬੰਦੇ ਦੀ?
ਸ਼ਨਾਖਤ ਹਜੇ ਨਹੀਂ ਹੋਈ, ਉੱਦਾਂ ਪਤਾ ਲੱਗਣ ਡਿਆ ਵੀ ਉਹ ਝਲਮਣ ਸਿੰਘ ਉਹਦਾ ਨਾਂ ਆ। ਬਾਕੀ ਉਹਦੇ ਵਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ ਇਹਦਾ।
ਕਿਹੜੇ ਪਿੰਡ ਦੇ ਦੱਸਦੇ ਬਾਈ?
ਹਜੇ ਰੁੜਕਾ ਖੁਰਦ ਦਾ ਦੱਸਦੇ ਆ।